ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਾਂ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਹੈ ਦੋਸਤੋ। ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰਨੀ ਆ। ਸੁਰਸਿੰਘ ਪਿੰਡ ਜਿਹੜੀ ਦੋਸਤੋ ਪਹੁੰਚ ਕਰਕੇ ਤੁਸੀਂ ਮਾਣੇ ਮੱਲੀਆਂ ਨੂੰ ਜਿਹੜੀ ਸੜਕ ਜਾਂਦੀ ਆ, ਉਸ ਸੜਕ ਦੇ ਉੱਪਰ ਜਿਹੜਾ ਵੀਰ ਹੋਰਾਂ ਦਾ, ਅਰਸ਼ ਹੋਰਾਂ ਦਾ ਬਿਲਕੁਲ ਘਰ ਹੈਗਾ। ਸੋ ਘਰ ਵਿਜ਼ਿਟ ਕਰ ਲਿਓ। ਨੰਬਰ ਵੀਰ ਹੋਰਾਂ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਆਪਦਾ ਹੱਕ ਸਮਝ ਕੇ ਜਿਹੜਾ ਪਸ਼ੂ ਪਸੰਦ ਆਊਗਾ ਤਸੱਲੀ ਕਰਕੇ ਨਰਕ ਪਰਖ ਕਰਕੇ ਖਰੀਦ ਲਿਓ। ਅੱਜ ਇੱਕੀ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਨੋਟ ਕਰ ਲਓ ਜੀ, ਸਾਢੇ ਪੰਜ ਵਜੇ ਸ਼ਾਮ ਦਾ ਸਮਾਂ ਹੈ। ਗੱਲਬਾਤ ਆਪਾਂ ਵੀਰ ਅਰਸ਼ ਦੇ ਨਾਲ ਕਰਨੀ ਆ, ਪੂਰੀ ਡਿਟੇਲ ਬਾਈ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਓ ਕਰਦੇ ਹਾਂ ਗੱਲਬਾਤ ਜੀ। ਦੋ ਪਸ਼ੂ ਆ ਦੋਸਤੋ, ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਇਹ ਦਿਖਾ ਦਾਂਗੇ ਤੇ ਇੱਕ ਇਹ ਜਿਹੜੀ ਆ ਦੋਸਤੋ ਗਾਂ ਦਿਖਾ ਦਾਂਗੇ, ਤਾਜ਼ੀ ਸੂਈ ਆ। ਅਰਸ਼ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਰਾ, ਆਪਦੇ ਸੁਣਾ।
ਵਧੀਆ ਵਧੀਆ ਸੰਧੂ ਸਾਹਿਬ, ਵਧੀਆ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਚੱਲੀ ਜਾਂਦੇ ਕੰਮ ਕਰੇ ਜੀ?
ਹਾਂਜੀ ਹਾਂਜੀ, ਚੱਲੀ ਜਾਂਦੇ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹੋਈਆਂ ਪਈਆਂ ਲਹਿਰਾਂ ਬਹਿਰਾਂ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਚਾਹੀਦਾ। ਅੱਛਾ ਅਰਸ਼ ਭਰਾ, ਅੱਜ ਦੋ ਪਸ਼ੂ ਵਿਕਾਊ ਆ,
ਹਾਂਜੀ ਹਾਂਜੀ, ਇੱਕ ਮੱਝ ਹੈ, ਇੱਕ ਵਹਿੜ ਹੈ ਜੀ।
ਇੱਕ ਮੱਝ ਤੇ ਇੱਕ ਵਹਿੜ।
ਹਾਂਜੀ,
ਠੀਕ ਆ, ਤੇ ਦੋਵੇਂ ਮੈਨੂੰ ਲੱਗਦਾ ਤਾਜ਼ੇ ਸੂਏ।
ਦੋਵੇਂ ਤਾਜ਼ੀਆਂ ਸੂਈਆਂ ਜੀ।
ਲਓ ਜੀ, ਦੋਵੇਂ ਦੋਸਤੋ, ਮੱਝ ਵੀ ਬਿਲਕੁਲ ਤਾਜ਼ੀ ਸੂਈ ਹੈ ਤੇ ਗਾਂ ਵੀ ਤਾਜ਼ੀ ਸੂਈ ਹੈ। ਪਹਿਲੇ ਨੰਬਰ ਤੋਂ ਆਪਾਂ ਜਿਹੜੀ ਦੋਸਤੋ ਸਟਾਰਟਿੰਗ ਆ ਇਸ ਮੱਝ ਤੋਂ ਕਰ ਲੈਂਦੇ ਆ। ਬਿਲਕੁਲ ਤਾਜ਼ੀ ਆ। ਬੱਚਾ ਕੀ ਆਇਆ ਇਹਦੇ ਥੱਲੇ?
ਕੱਟਾ ਸੰਧੂ ਸਾਹਿਬ।
ਕੱਟਾ। ਤੇ ਦਿਨ ਕਿੰਨੇ ਹੋ ਗਏ ਆ ਜੀ?
ਦਿਨ ਕੱਲ ਸੂਈ ਸੰਧੂ ਸਾਹਿਬ ਮੱਝ।
ਕੱਲ ਹੀ।
ਹਾਂਜੀ, ਇਹਦੇ ਥੱਲੇ ਸਟਾਰਟਿੰਗ ਦਸ ਕਿਲੋ ਬੋਲਾ ਵਾ।
ਆਹਾ, ਇੱਕ ਤਾਂ ਅਰਸ਼ ਵੀਰੇ ਕਹਿ ਦਿੰਦੇ ਵੀ ਯਾਰ ਬੌਲਾ ਦਸ ਕਿਲੋ, ਪੱਕੀ ਗੱਲ?
ਹਾਂਜੀ, ਨਹੀਂ ਆਪਾਂ ਬਣਾ ਕੇ ਦਵਾਂਗੇ ਦਸ ਕਿਲੋ ਦੇ। ਹਾਂਜੀ,
ਲੈ, ਤੇ ਕਿੰਨਾ ਕੁ ਸੂਆ ਤੀਜਾ ਹੋਊਗਾ?
ਦੂਜੇ ਸੂਏ ਸੂਈ, ਦੂਜੇ ਸੂਏ ਸੰਧੂ ਸਾਹਿਬ।
ਦੂਜੇ ਦੂਜੇ ਸੂਏ ਆ।
ਹਾਂਜੀ,
ਬਾਕੀ ਦੋਸਤੋ ਦਸ ਕਿਲੋ ਇੱਕ ਤਾਂ ਹੁੰਦਾ ਵੀ ਇਕੱਲਾ ਕਹਿਣ ਵਾਲਾ, ਠੀਕ ਆ, ਬਹੁਤੀ ਵਾਰੀ ਜੋ ਭੈਣ ਭਰਾਵਾਂ ਨੂੰ ਕਹੀਦਾ ਵੀ ਆ, ਪੁੱਛੀਦਾ ਵੀ ਆ ਦਸ ਕਿਲੋ, ਪਰ ਜਿਹੜਾ ਦਸ ਕਿਲੋ ਦੋਸਤੋ ਮਨਾਉਣ ਵਾਲੀ ਗੱਲ ਵੀਰ ਨੇ ਕਹੀ ਆ, ਉਹ ਤੁਸੀਂ ਤਸੱਲੀ ਕਰ ਲਿਓ। ਬਾਕੀ ਥਾਣ ਥੂਣ ਵੇਖੋ, ਠੀਕ ਹੈ, ਪੂਰਾ ਐਂਡ ਚੀਜ਼ ਜਿਹੜੀ ਦੋਸਤੋ ਥਾਣ ਆ, ਮੋਟਾ ਮੁੱਠੀ ਵਾਲਾ ਕਹਿ ਲਓ, ਲੰਬਾਈ ਦੇ ਵਿੱਚ ਚੰਗੇ ਸੋਹਣੇ ਸਾਈਜ਼ ਵਿੱਚ ਕਹਿ ਲਓ, ਬਹੁਤ ਵਧੀਆ ਥਾਣ। ਤੇ ਅਰਸ਼ ਚਵਾਈ ਕਿੱਦਾਂ ਵੀਰੇ?
ਚਵਾਈ ਸੰਧੂ ਸਾਹਿਬ ਮੈਂ ਓਕੇ ਹੈ।
ਕੋਈ ਦੋ ਡੰਗ ਦੀ ਹੋ ਗਈ ਚਵਾਈ?
ਹਾਂਜੀ, ਦੋ ਡੰਗ ਹੋ ਗਈ ਆ।
ਵਰਦੀ ਵੁਰਦੀ ਪੂਰਾ
ਪੂਰਾ ਪੂਰਾ, ਮੈਂ ਨਾ ਆਪਣੀ ਥਾਣਾ ਦੀ ਤੇ ਗਾਰੰਟੀ ਹੋ ਗਈ ਪੂਰ ਛੱਟੇ ਦੀ ਵੀ।
ਲਓ ਜੀ।
ਹਾਂਜੀ,
ਤੇ ਸੂਆ ਦੋਸਤੋ ਦੂਜਾ, ਮਗਰ ਕੱਟਾ। ਤੇ ਬਾਕੀ ਆ ਤੁਹਾਨੂੰ ਵਿਖਾ ਦਿੰਨੇ ਆ ਮੱਝ ਪੂਰੀ ਬਾਡੀ ਬਣਤਰ ਵੇਖੋਗੇ ਤੇ ਬਹੁਤ ਸੋਹਣੀ ਆ, ਪਤਲਾ ਪਿੰਡਾ, ਲਿਸ਼ਕ ਲੁਸ਼ਕ ਪੂਰੀ ਆ ਤੇ ਬਾਕੀ ਹਾਈਟ ਸੋਹਣੀ ਆ, ਹਾਈਟ ਸੋਹਣੀ ਆ ਤੇ ਵਜਨ ਲੋਡ ਪੂਰਾ ਹੈਗਾ। ਵਜਨ ਤੁਸੀਂ ਵੇਖ ਹੀ ਸਕਦੇ ਹੋ। ਥਣ ਦੇ ਵਾ ਵੀ ਤਕਰੀਬਨ ਆਹ ਦੇਖੋ ਜੀ, ਠੀਕ ਆ ਜੀ, ਦੁੱਧ ਵਾਲਾ ਲੇਵਾ ਤੇ ਠੀਕ ਆ। ਬਾਕੀ ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ, ਕੋਈ ਅਨਦਰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਕਿ ਮੋਟੀ ਚਵਾਈ ਆ, ਧਾਰ ਪੋਲੀ, ਤਸੱਲੀ ਤੁਸੀਂ ਵੀ ਕਰ ਲੈਣੀ। ਬਾਕੀ ਖੋਲ ਕੇ ਤੁਹਾਨੂੰ ਤਸੱਲੀ ਨਾਲ ਇੱਕ ਵਾਰੀ ਤੋੜ ਕੇ ਦਿਖਾਉਣੇ ਆਪਾਂ, ਵਧੇਰੇ ਸਮਝ ਆਜੂ ਗੱਲਬਾਤ। ਆਹ ਲਓ, ਠੀਕ ਹੈ। ਤੇ ਸੂਈ ਦੋਸਤੋ ਕੱਲ ਹੀ ਆ, ਕੱਲ ਹੀ ਸੂਈ ਆ। ਬੱਚਾ ਤੁਸੀਂ ਦੇਖ ਲਿਆ, ਕੱਲ ਸੂਈ ਆ। ਬੌਲੇ ਤੇ ਇਸ ਟਾਈਮ ਜਿਹੜੀ ਚੱਲਦੀ ਪਈ ਆ, ਬੌਲਾ ਵੀ ਕੋਈ ਵੀਰ ਦੋ ਤਿੰਨ ਚਾਰ ਲੀਟਰ ਨਹੀਂਗਾ, ਖੁੱਲਾ ਡੁੱਲਾ ਕਾਰੋਬਾਰੀ ਆ। ਆ ਵੇਖੋ।
ਸੰਧੂ ਸਾਹਿਬ, ਚੌਦਾਂ ਕਿਲੋ ਦੁੱਧ ਦਊਗੀ ਝੋਟੀ, ਪਹਿਲੇ ਸੂਏ ਨਾਲ ਤੇਰਾਂ ਕਿਲੋ ਦੁੱਧ ਚੋਇਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਦੁੱਧ ਜਿਹੜਾ ਅਰਸ਼ ਬਾਈ ਕਹਿੰਦਾ ਵੀ ਖੁੱਲਾ ਪਾਊਗੀ, ਵੀ ਚੌਦਾਂ ਕਿਲੋ ਮੱਝ ਦੁੱਧ ਪਾਊਗੀ। ਪਹਿਲੇ ਸੂਬੇ ਕੋਈ ਗਿਆਰਾਂ ਬਾਰਾਂ ਲੀਟਰ, ਗਿਆਰਾਂ ਲੀਟਰ ਜਿਹੜੀ ਬਾਰਾਂ ਲੀਟਰ ਦੀ ਚਵਾਈ ਹੋਈ ਆ। ਇਸ ਟਾਈਮ ਜਿਹੜੀ ਦੋਸਤੋ ਉਮੀਦ ਚੰਗੀ ਕਰ ਸਕਦੇ ਆ, ਕਿਉਂਕਿ ਚੰਗੀ ਸੇਵਾ ਹੋਈ ਹੋਵੇ ਦੂਜੇ ਸੂਬੇ ਦੇ ਵਿੱਚ ਪਸ਼ੂ ਦੀ, ਤੇ ਉਮੀਦ ਕਰਨੀ ਕੋਈ ਗਲਤ ਗੱਲ ਨਹੀਂ ਗੀ। ਬਾਕੀ ਸੇਵਾ ਵੀ ਜ਼ਰੂਰ ਨਾਲ।
ਬਾਕੀ ਬਰੀਡਰ ਬਰੀਡਰ ਬੰਦੇ ਨੇ ਸੰਧੂ ਸਾਹਿਬ ਇਹੀ ਲੈਣੀ ਹੈ ਵੀ ਕੀ ਇਹਨੇ ਕਰਨਾ, ਕੀ ਇਹਦੇ ਚ ਕਰਤੂਤ ਹੈ।
ਹਾਂ, ਅੱਛਾ ਜੀ, ਠੀਕ ਹੈ ਭਰਾ।
ਹਾਂਜੀ।
ਤੇ ਆਹ ਵੇਖੋ ਜੀ ਇੱਕ ਵਾਰੀ ਬੈਕ ਸਾਈਡ ਤੋਂ ਫੇਰ ਥਣ ਲੇਵਾ। ਬੇਸ਼ੱਕ ਦੋਸਤੋ ਚਵਾਈ ਦਾ ਸਮਾਂ ਹੋਇਆ ਪਿਆ, ਬਿਲਕੁਲ ਸ਼ਾਮ ਦਾ ਸਾਢੇ ਪੰਜ ਵਜੇ ਦਾ ਟਾਈਮ ਆ। ਚਵਾਈ ਅਰਸ਼ ਕਿੰਨੇ ਤੋਂ ਕਿੰਨੇ ਵਜੇ ਵੀਰ ਬਿਲਕੁਲ ਕਰਵਾ ਦੇਂਗਾ?
ਚਵਾਈ ਆਪਾਂ ਛੇ ਤੋਂ ਛੇ ਵਜੇ ਕਹੀਂ ਕਰ ਦਿੰਦੇ ਜੀ। ਧਾਰਾ ਧੂਰਾ ਐ ਰਹੀ ਨਾ ਮਰਾ ਕੇ ਵਿਖਾਵਾਂਗੇ ਜੀ।
ਠੀਕ ਹੈ। ਆਹ ਤੇ ਮੁੱਲ ਵੀਰੇ ਕਿੰਨਾ ਕਰਦਾ?
ਹਾਂਜੀ। ਮੁੱਲ ਇਹਦਾ ਸੰਧੂ ਸਾਹਿਬ ਲੋਕ ਤੇ ਇਦਾਂ ਦੀਆਂ ਤੇ ਇੱਕ ਦਸ ਵੀ ਮੰਗੀਆਂ ਤੇ ਲੱਖ ਵੀ ਮੰਗੀਆਂ, ਤੇ ਆਪਾਂ ਮੁੱਲ ਕਰਦੇ ਇਹਦਾ ਪਚਾਨਵੇਂ ਹਜ਼ਾਰ ਰੁਪਿਆ, ਹਾਂ ਨਾ ਹੀ ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਪਚਾਨਵੇਂ ਤੇ ਪਚਾਸੀ ਦੀ ਹਾਂ ਨਾ।
ਹਾਂ ਨਾ ਹੀ ਪਚਾਸੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ।
ਜੈਸ ਨੋ ਜਿਹੜੀ ਆ ਵੀਰੋ, ਜੈਸ ਨੋ ਜਿਹੜੀ ਆ ਉਹ ਪਚਾਸੀ ਹਜ਼ਾਰ ਦੀ ਆ, ਮਗਰ ਕੱਟਾ।
ਬਾਕੀ ਝੋਟੀ ਕਿਸੇ ਗੱਲੋਂ ਨਹੀਂ ਕੁਸੀ।
ਤੇ ਚਵਾਈ ਵੀਰਾਂ ਦਾ ਵੀ ਇੱਕ ਨੰਬਰ ਲੱਗੀ। ਜਿਹਨੇ ਖਰੀਦਣੀ ਆ ਦੋਸਤੋ ਤਸੱਲੀ ਆਪ ਵੀ ਕਰ ਲਿਓ, ਆਨਲਾਈਨ ਮੰਗਾਉਣੀ ਹੈ ਤੁਹਾਡੀ ਅਰਸ਼ ਦੀ ਆਪਦੀ ਸਮਝਦਾਰੀ ਹੈ, ਇੱਕ ਦੂਜੇ ਉੱਤੇ ਜਿਹੜਾ ਵਿਸ਼ਵਾਸ ਹੈ ਤੁਹਾਡਾ ਆਪਸੀ ਵਿਸ਼ਵਾਸ ਤੇ ਜਿਹੜੀ ਚੀਜ਼ ਆ ਚੱਲਣਾ ਕਾਰੋਬਾਰ। ਆਨਲਾਈਨ ਕਹੂਗਾ ਤੁਸੀਂ ਆਨਲਾਈਨ ਦੀ ਕੰਡੀਸ਼ਨ ਪੂਰੀ ਕਰਕੇ ਤਸੱਲੀ ਕਰ ਲਿਓ, ਤੇ ਜੇਕਰ ਘਰੇ ਵਿਜ਼ਿਟ ਕਰਨੀ ਹੈ ਫਿਰ ਵੀ ਤਸੱਲੀ ਦੋ ਟਾਈਮ ਕਰ ਲਿਓ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਜਿਹੜਾ ਆਹ ਲਓ ਜੀ, ਧਾਰਾਂ ਮਰਵਾ ਕੇ ਵੀ ਚੈੱਕ ਕਰਾ ਦਿੰਦੇ ਆ।
ਇਹਦੀਆਂ ਧਾਰਾਂ ਮਾਰ।
ਬੱਚਾ ਛੱਡ ਦਈਏ। ਆਹ ਲਓ ਜੀ, ਬੱਚਾ ਛੱਡਿਆ ਨਾਲ ਨਾਲ ਹੀ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਆ। ਤੇ ਫੜ ਲੈਣਾ ਸੀਗਾ ਭਾਂਡਾ ਭੁੰਡਾ ਵੀ ਕੋਈ ਇਸ ਤਰ੍ਹਾਂ ਹੀ। ਲਿਆਓ ਜੀ। ਠੀਕ ਹੈ ਜੀ, ਅਗਲੇ ਥਾਂ ਨਾਲ ਮਾੜੀ ਕਰਾ ਦਿਓ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਅਰਸ਼ ਭਾਈ ਕਿੰਨਾ ਮੁੱਲ ਕੀ ਡਿਮਾਂਡ ਕੀਤੀ ਫਿਰ ਜੀ?
ਮੁੱਲ ਇਹਦਾ ਆਪਾਂ ਸੰਧੂ ਸਾਹਿਬ ਕਰਦੇ ਪਚਾਨਵੇਂ ਹਜ਼ਾਰ ਰੁਪਿਆ, ਹਾਂ ਨਾ ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਹੈ ਜੀ, ਪਚਾਸੀ ਹਜ਼ਾਰ ਦੀ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਵੀਰੇ, ਪਚਾਸੀ ਹਜ਼ਾਰ ਦੀ ਦੋਸਤੋ ਹਾਂ ਨਾ ਹੈਗੀ ਆ ਜੈਸ ਨੋ।
ਹਾਂਜੀ।
ਠੀਕ ਆ। ਤੇ ਮੱਝ ਵਧੀਆ ਚੰਗੀ ਵੱਡੀ ਆ, ਸੋਹਣੀ ਆ ਮੱਝ। ਹਾਈਟ ਮੀਡੀਅਮ ਤੋਂ ਪਲੱਸ ਮੰਨ ਲਿਓ, ਬਾਕੀ ਹੈਵੀ ਬੋਡੀ weight ਆ, ਭਾਰੀ ਸਰੀਰਕ ਬਣਤਰ ਆ, ਦੁੱਧ ਵਾਲੀ ਮੈਂ ਆ। ਠੀਕ ਆ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਇਸ ਤੋਂ ਬਾਅਦ ਇੱਕ ਤੁਹਾਨੂੰ ਇਹ ਗਾਂ ਦਿਖਾ ਦਿੰਦੇ ਅਗਲੀ। ਤੇ ਅਰਸ਼ ਭਾਈ ਇਹ ਕਿਹੜੀ ਗਾਂ ਆ ਗਈ ਆਪਣੇ ਕੋਲ?
ਇਹ ਜਰਸੀ ਜੇ ਕ੍ਰੋਚ।
ਅੱਛਾ, ਜਰਸੀ ਵੀ ਹੈ ਤੇ ਕ੍ਰੋਸ ਵੀ ਆ।
ਹਾਂਜੀ। ਹਾਂਜੀ।
ਅੱਛਾ, ਬਾਕੀ ਦੋਸਤੋ ਆਹ ਬਰੀਡ ਨਸਲ ਹੈਗੀ ਆ, ਠੀਕ ਆ, ਤੇ ਕ੍ਰੋਸ ਬਰੀਡ ਹੈਗੀ ਆ, ਠੀਕ ਆ ਜੀ। ਤੇ ਸੂਆ ਅਰਸ਼ ਕਿੰਨਵਾਂ?
ਇਹ ਦੂਜੇ ਸੂਏ ਸੂਈ ਸੰਧੂ ਸਾਹਿਬ, ਅੱਜ ਤੜਕੇ ਸੂਈ ਮਾਰਨਿੰਗ ਹੀ।
ਦੂਜੇ ਸੂਬੇ। ਅੱਛਾ ਜੀ, ਬੱਚਾ ਥੱਲੇ ਮਗਰ ਮਗਰ ਬੱਚਾ, ਅੱਜ ਮਾਰਨਿੰਗ ਸਵੇਰ ਸੂਈ ਆ ਤੇ ਜੇਰ ਪੈ ਗਈ ਸੀ, ਜੇਰ ਆਪਣੇ ਆਪ ਸੁੱਟਤੀ ਸੀ।
ਹਾਂਜੀ, ਵੱਛਾ ਹੈ ਜੀ। ਹਾਂਜੀ ਹਾਂਜੀ, ਪ੍ਰੋਪਰ ਪੈ ਗਈ ਜੀ। ਹਾਂਜੀ ਹਾਂਜੀ,
ਲਓ, ਤੇ ਕੀ ਹੁਣ ਮਤਲਬ ਇੱਕ ਡੰਗ ਚਵਾਈ ਕੀਤੀ ਹੈ, ਕੋਈ ਕੱਢਿਆ ਦੋ ਦੋ ਚਾਰ ਕਿਲੋ ਹੈ?
ਆਪਾਂ ਚਾਰ ਕੁ ਕਿਲੋ ਸੰਧੂ ਸਾਹਿਬ ਬੋਲਾ ਚੋਇਆ ਵਾ। ਹਾਂਜੀ, ਚਾਰ ਕੁ ਕਿਲੋ ਚੋਇਆ ਜਿਹੜਾ ਨੈਟ ਆਪਾਂ ਚੋਇਆ।
ਹਾਂ,
ਇਹ ਦਸ ਕੁ ਵਜੇ ਚਵਾਈ ਕੀਤੀ ਇਹਦੀ ਆਪਾਂ।
ਥਾਣਾ ਥੂਣਾ ਦੀ ਚੰਗੀ ਨਿਕਲੀ।
ਮੈਂ ਨਾ ਬਿਲਕੁਲ ਭੂਰ ਛੱਟੇ ਦੀ ਆਪਣੀ ਗਰੰਟੀ ਹੋਊਗੀ, ਬੜਾ ਜ਼ਿਆਦਾ ਚਵਾ ਲੱਗਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਸੂਆ ਦੂਜਾ ਕਿ ਤੀਜਾ?
ਦੂਜਾ ਦੂਜੇ ਸੂਏ ਸੂਈ, ਦੂਜੇ ਸੂਏ।
ਦੂਜੇ ਸੂਬੇ ਦਾ, ਠੀਕ ਆ, ਦੂਜੇ ਸੂਬੇ ਦੋਸਤੋ। ਤੇ ਅੱਜ ਮਾਰਨਿੰਗ ਇੱਕੀ ਅਗਸਤ ਨੂੰ ਮਾਰਨਿੰਗ ਸੂਈ ਆ ਤੇ ਜੇਰ ਜੂਰ ਜਿਹੜੀ ਆ ਆਪਣੇ ਆਪ ਜਿਹੜੀ ਦੋਸਤੋ ਵਧੀਆ ਜੇਰ ਪੈ ਗਈ, ਠੀਕ ਆ, ਪੂਰੀ ਜੇਰ ਪੈ ਗਈ ਆ। ਤੇ ਆਹ ਤੁਸੀਂ ਵੇਖ ਸਕਦੇ ਹੋ ਥਣ ਥੁਣ ਦੀ ਕੁਆਲਿਟੀ ਚੰਗੀ ਆ, ਮੁੱਠੀ ਥਣ ਤੇ ਕ੍ਰੋਸ ਬਰੀਡ ਆ, ਠੀਕ ਹੈ ਜੀ, ਕ੍ਰੋਸ ਬਰੀਡ ਆ। ਮਗਰ ਜਿਹੜਾ ਬੱਚਾ ਬੱਚਾ ਇਹ ਵੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਸੋ ਕੋਈ ਧਾਰਾਂ ਜਿਹੜੀਆਂ ਦੋਸਤੋ ਦੋ ਦੋ ਮਾਰ ਕੇ ਇਹਦੀਆਂ ਵੀ ਜ਼ਰੂਰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਤੇ ਪਸ਼ੂ ਜਿਹੜੇ ਵੈਸੇ ਜ਼ਿਆਦਾਤਰ ਆਪਾਂ ਗੱਲ ਕਰ ਲਈਏ ਦੋਸਤੋ, ਤਸੱਲੀ ਜਿਹੜੀ ਆ ਉਹ ਬਖੂਬੀ ਢੰਗ ਨਾਲ ਜਿਹੜੀ ਆ ਤਸੱਲੀ ਆਪ ਕੀਤੀ ਜਾਂਦੀ ਹੈ, ਕਿਉਂਕਿ ਜਿਹੜਾ ਮਾਲ ਦੋਸਤੋ ਪਸ਼ੂ ਆ ਆਨਲਾਈਨ ਬਿਲਕੁਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਪਣਾ ਕੰਮ ਚਲੋ ਦਿਖਾਉਣ ਦਾ, ਬਾਕੀ ਵਪਾਰੀ ਵੀ ਵੀਰ ਜਿੰਨੇ ਵੀ ਹੈਗੇ ਆ ਸਾਰੇ ਸਮਝਦਾਰ ਨੇ। ਮਾਲ ਉਹੀ ਦਿਖਾਇਆ ਜਾਂਦਾ ਜਿਹੜਾ ਚੰਗਾ ਤਸੱਲੀ ਵਾਲਾ ਮਾਲ ਹੋਵੇ, ਉਹ ਆਨਲਾਈਨ ਦਿਖਾਇਆ ਜਾਂਦਾ। ਹਾਲਾਂਕਿ ਕਿਤੇ ਨਾ ਕਿਤੇ ਕੋਈ ਪਸ਼ੂ ਮਾੜਾ ਚੰਗਾ ਵੀ ਪੈ ਸਕਦਾ ਹੈ, ਚੰਗਾ ਵੀ ਪਸ਼ੂ ਪੈਂਦਾ, ਮਾੜਾ ਵੀ ਪਸ਼ੂ ਪੈ ਜਾਂਦਾ। ਫਿਲਹਾਲ ਆਹ ਤੁਸੀਂ ਦੇਖੋ, ਠੀਕ ਆ। ਬਾਕੀ ਥਣਾ ਥੁਣਾ ਦੀ ਵਧੀਆ ਵਿਖਾਈ ਦਿੰਦੀ ਆ, ਚੌਂ ਪਾਸਾਂ ਪਾਸਿਆਂ ਤੋਂ ਵੇਖ ਲਈਏ, ਬੈਕ ਸਾਈਡ ਤੋਂ ਵੇਖ ਲਈਏ ਜਿਹੜਾ ਦੋਸਤੋ। ਚੱਲ ਠੀਕ ਆ, ਮਗਰਲੇ ਥਣ ਕਰਦੇ, ਠੀਕ ਹੈ ਜੀ, ਚਲੋ ਠੀਕ ਹੈ ਜੀ, ਲਓ ਜੀ, ਠੀਕ ਹੈ। ਅਰਸ਼ ਕਿੰਨਾ ਵੀਰੇ ਮੁੱਲ ਇਹਦਾ ਫਿਰ, ਕੀ ਲੈਣ ਦੇਣ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ,
ਹਾਂਜੀ, ਹਾਂ ਨਾ ਹੀ ਵੱਛੀ ਬਿਆਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਹਾਂ ਨਾ ਜਿਹੜੀ ਦੋਸਤੋ ਬਿਆਲੀ ਹਜ਼ਾਰ ਵੀਰਾਂ ਦਾ ਵੀ ਦੇ ਦਾਂਗੇ, ਪੰਤਾਲੀ ਹਜ਼ਾਰ ਡਿਮਾਂਡ ਕੀਤੀ ਹੈ, ਠੀਕ ਆ। ਬਾਕੀ ਚਵਾ ਚਬੂ ਇੱਕ ਨੰਬਰ ਆ, ਤਸੱਲੀ ਵੀ ਕਰ ਲਿਓ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਿੱਤੀ ਆ। ਸੋ ਬਾਕੀ ਥਣ ਥੁਣ ਪੂਰਾ ਵਧੀਆ ਹੈਗਾ, ਠੀਕ ਹੈ ਜੀ।
ਦੁੱਧ ਵੀ ਵੱਛੀ ਦੇ ਦੂ ਤੇਰਾਂ ਚੌਦਾਂ ਕਿਲੋ।
ਚਲੋ ਤੇਰਾਂ ਚੌਦਾਂ ਕਿਲੋ ਦੀ ਆਸ ਹੈਗੀ ਹੈ ਨਾ ਜੀ।
ਹਾਂਜੀ,
ਤੇਰਾਂ ਚੌਦਾਂ ਕਿਲੋ ਚਵਾ ਦੂਗੀ। ਬਾਕੀ ਦੁੱਧ ਥੋੜਾ ਜਿਹਾ ਸੰਘਣਾ ਹੁੰਦਾ ਪਸ਼ੂ ਦਾ, ਨਾਰਮਲ ਕ੍ਰੋਸ ਬਰੀਡ ਦਾ ਆਪਾਂ ਨਾਰਮਲੀ ਦੇਖਦੇ ਹਾਂ।
ਹਾਂਜੀ ਹਾਂਜੀ।
ਅਰਸ਼, ਨੰਬਰ ਭਰਾ ਬੋਲ ਦਈਏ ਆਪਣੇ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਇੱਕ ਅਠਾਨਵੇਂ ਇੱਕ ਉਣੰਜਾ ਇਕੱਤੀ ਤਿੰਨ ਇੱਕੀ।
ਠੀਕ ਹੈ ਭਰਾ।
ਹਾਂਜੀ।
ਇਹ ਦੋਸਤੋ ਦੋਵੇਂ ਨੰਬਰ ਬਾਈ ਅਰਸ਼ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।